ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਫਿਰ ਜੈਕਟਾਂ ਲੈ ਕੇ ਆਏ ਹਾਂ, ਜਿਹਦੇ ਕਿ ਨਵੇਂ-ਨਵੇਂ ਡਿਜ਼ਾਈਨ ਰਹਿਣਗੇ, ਨਵੇਂ-ਨਵੇਂ ਕਲਰ ਰਹਿਣਗੇ। ਜਿਹੜੇ ਜੀ ਦੇਖੋ ਆਪਣੇ ਕੋਟੀਆਂ ਦੇ ਜੈਕਟਾਂ ਦੇ ਪ੍ਰਾਈਸ ਨੇਗੇ, ਉਹ ਲੈਂਥ ਦੇ ਅਕੋਰਡਿੰਗ ਰਹਿਣਗੇ, ਹਨਾ। ਕਈ ਭੈਣਾਂ ਦੀ ਲੈਂਥ ਜ਼ਿਆਦਾ ਹੁੰਦੀ ਹੈ ਜੀ, ਉਸ ਹਿਸਾਬ ਨਾਲ ਪੱਛਮ ਵੀ ਵੱਧ ਲੱਗਦੀ ਹੈਗੀ, ਉਹੋ ਜਿਹਾ ਪ੍ਰਾਈਸ ਰਹੂਗਾ। ਇਹ ਜਿਹੜੀਆਂ ਕੋਟੀਆਂ ਤੇ ਜੈਕਟਾਂ ਕੋ ਜਾਂ ਸਕੀਵੀਆਂ ਨੇ ਜੀ, ਹਨਾ, ਘਰ ਬੈਠੇ ਤੁਸੀਂ ਸਾਤੋਂ ਮੰਗਵਾ ਸਕਦੇ ਹੋਗੇ। ਸਭ ਤੋਂ ਪਹਿਲਾਂ ਜੀ ਅਸੀਂ ਦਿਖਾਉਣੇ ਆਗੇ ਆ ਜਿਹੜੀ ਗ੍ਰੀਨ ਕਲਰ ਦੀ ਜੈਕਟ ਹੈਗੀ। ਦੇਖੋ ਕਿੰਨੀ ਫਿਨਿਸ਼ਿੰਗ ਤੁਸੀਂ ਆਪਣੇ ਕੰਮ ਦੀ ਦੇਖੋ ਚੈੱਕ ਕਰ ਸਕਦੇ ਹੋਗੇ, ਕਿੰਨੀ ਫਿਨਿਸ਼ਿੰਗ ਨਾਲ ਇਹ ਬਣੀ ਹੋਈ ਹੈ। ਫਰੰਟ ਤੇ ਬੈਕ ਜਿਹੜੀ ਬੁਣਤੀ ਸੇਮ ਰਹੂਗੀ ਜੀ। ਇਸ ਤਰ੍ਹਾਂ ਦੀ ਦੇਖੋ ਇਹਦੇ ਵਿੱਚ ਪੱਤਿਆਂ ਵਾਲੀ ਬੁਣਤੀ ਪਈ ਹੋਈ ਹੈ। ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈਗੀ। ਕਿੰਨੇ ਸੋਹਣੇ ਦੇਖੋ ਮੋਢੇ ਵੀ ਬਹੁਤ ਸੋਹਣੇ ਬਣੇ ਹੋਏ ਨੇ ਤੇ ਜੇਬਾਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੀਆਂ ਜਿਹੜੀਆਂ ਜੇਬਾਂ ਨੇਗੀਆਂ ਉਹ ਬਣੀਆਂ ਹੋਈਆਂ ਨੇਗੀਆਂ, ਪੂਰੀ ਡੂੰਘੀਆਂ ਨੇਗੀਆਂ ਜੇਬਾਂ ਵੀ। ਇਹ ਜਿਹੜੀ ਜੈਕਟ ਤੇ ਹੈ ਜੀ ਦੇਖੋ ਤਿੰਨ ਪਲਾਈ ਦੀ ਪੱਛਮ ਲੱਗੀ ਹੋਈ ਹੈਗੀ। ਆਪਦੇ ਹਿਸਾਬ ਨਾਲ ਜੀ ਆਪਾਂ ਬਾਰਡਰ ਤੇ ਬੁਣਤੀ ਜਿਹੀ ਜੀ ਮਰਜ਼ੀ ਪਵਾ ਸਕਦੇ ਆਂਗੇ, ਜਿਹੀ ਜੀ ਮਰਜ਼ੀ ਆਪਾਂ ਜੇ ਦੇਖੋ ਇਹਦੇ ਵਿੱਚ ਬੁਣਤੀ ਪਵਾ ਸਕਦੇ ਹਾਂ ਆਪਦੇ ਹਿਸਾਬ ਨਾਲ ਜੀ। ਸਾਨੂੰ ਦੇਖੋ ਜੀ ਕਸਟਮਰ ਨੇ ਇਹ ਬੁਣਤੀ ਕਿਹਾ ਸੀ, ਅਸੀਂ ਉਸ ਤਰ੍ਹਾਂ ਦੀ ਪਾਈ ਹੈਗੀ। ਬਹੁਤ ਹੀ ਸੋਹਣੀ ਜਿਹੜੀ ਇਹ ਜੈਕਟ ਹੈ ਬਣ ਕੇ ਤਿਆਰ ਹੋਈ ਹੈਗੀ। ਬਾਰਡਰ ਵੀ ਦੇਖੋ ਆਪਾਂ ਕਿੰਨਾ ਸੋਹਣਾ ਕਟਾਮਾਂ ਵਾਲਾ ਕੀਤਾ ਹੈਗਾ ਮੋਢਿਆਂ ਕੋਲੋਂ, ਜਿਹੜੇ ਮੋਢੇ ਨੇ ਦੇਖੋ ਜੀ ਕਟਾਮਾਂ ਵਾਲੇ ਰੱਖੇ ਨੇ ਆਪਾਂ ਨੇ। ਬਹੁਤ ਹੀ ਦੇਖੋ ਵਧੀਆ ਬਣ ਕੇ ਤਿਆਰ ਹੋਈ ਹੈਗੀ। ਪੂਰੀਆਂ ਗਰਮ ਚ ਨੇ ਜੀ ਇਹ ਕੋਟੀਆਂ ਤੇ ਜੈਕਟਾਂ। ਬਹੁਤ ਹੀ ਸੋਹਣੀ ਦੇਖੋ ਜੈਕਟ ਬਣ ਕੇ ਤਿਆਰ ਹੋਈ ਹੈਗੀ। ਇਸ ਤੋਂ ਜਿਹੜੀ ਅਗਲੀ ਜੈਕਟ ਬਣਾਈ ਹੈ ਜੀ ਉਹ ਆਪਾਂ ਨੇ ਪਿੰਕ ਕਲਰ ਦੀ ਹੈਗੀ, ਡਾਰਕ ਪਿੰਕ ਕਲਰ ਹੈਗਾ, ਗੁਲਾਬੀ ਜਿਹਾ ਕਲਰ ਹੈ ਜੀ ਇਹ। ਇਹ ਵੀ ਬਹੁਤ ਹੀ ਸੋਹਣੀ ਦੇਖੋ ਬਣ ਕੇ ਤਿਆਰ ਹੋਈ ਹੈਗੀ। ਇਹ ਤੇ ਦੇਖੋ ਆਪਾਂ ਨੇ ਜਿਹੜੀ ਵਰਧਮਾਨ ਦੀ ਪੱਛਮ ਲਗਾਈ ਹੈ। ਜੇਬਾਂ ਵੀ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਜੇਬਾਂ ਬਣੀਆਂ ਹੋਈਆਂ ਨੇਗੀਆਂ। ਨੀਚੇ ਬਾਰਡਰ ਦੀ ਵੀ ਤੁਸੀਂ ਫਿਨਿਸ਼ਿੰਗ ਹੈ ਜਿਹੜੀ ਚੈੱਕ ਕਰ ਸਕਦੇ ਹੋ। ਕਟਾਮਾਂ ਵਾਲਾ ਦੇਖੋ ਇਹਦਾ ਬਾਰਡਰ ਬਣਿਆ ਹੋਇਆ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਜਿਹੜੇ ਭੈਣਾਂ ਨੇ ਦੇਖੋ ਜੀ ਇਹ ਜੈਕਟਾਂ ਸਾਨੂੰ ਆਰਡਰ ਕਰਨੀਆਂ ਨੇਗੀਆਂ, ਸਕਰੀਨ ਤੇ ਆਪਣਾ ਦੇਖੋ ਨੰਬਰ ਚੱਲ ਰਿਹਾ ਜੀ, ਸਾਨੂੰ ਆਰਡਰ ਕਰ ਸਕਦੇ ਹੋ। ਇਹਦੀ ਜਿਹੜੀ ਜੈਕਟ ਦੀ ਲੈਂਥ ਰਹੂਗੀ ਜੀ ਬਾਈ ਇੰਚ ਹੈਗੀ। ਜਿਹੜੀ ਵੀ ਭੈਣ ਦੀ ਲੈਂਥ ਜੀ ਜਿਨ੍ਹਾਂ ਨੂੰ ਬਾਈ ਇੰਚ ਚਾਹੀਦੀ ਹੈਗੀ ਉਹ ਸਾਨੂੰ ਆਰਡਰ ਕਰ ਸਕਦੇ ਨੇਗੇ। ਇਹ ਜਿਹੜੀ ਇਹਦੀ ਫਿਟਿੰਗ ਹੈਗੀ ਉੱਨੀ ਵੀਹ ਇੰਚ ਤੱਕ ਇਹ ਜਿਹੜੀਆਂ ਭੈਣਾਂ ਦੀ ਫਿਟਿੰਗ ਹੈ ਜੀ ਉਹਨਾਂ ਦੇ ਆਊਗੀ ਇਹ। ਇਹ ਵੀ ਦੇਖੋ ਬਹੁਤ ਹੀ ਸੋਹਣੀ ਦੇਖੋ ਬਣ ਕੇ ਜਿਹੜੀ ਇਹ ਜੈਕਟ ਹੈਗੀ ਤਿਆਰ ਹੋਈ ਹੈਗੀ। ਇਹ ਜਿਹੜੀਆਂ ਜੀ ਆਪਾਂ ਵਿੱਚੋਂ ਦੇਖੋ ਸਿੱਧੀਆਂ ਬੁਣ ਦਿਆਂਗੇ ਵਿਚਾਲੋਂ ਤੇ ਇਹਨਾਂ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈਗੀ। ਜਦ ਆਪਾਂ ਪਾਉਣੇ ਆ ਜੀ ਇਹ ਜੈਕਟਾਂ ਦੀ ਫਿਟਿੰਗ ਬਹੁਤ ਹੀ ਸੋਹਣੀ ਆਉਂਦੀ ਹੈਗੀ। ਇਹ ਵੀ ਦੇਖੋ ਜੈਕਟ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈਗੀ।
ਇਸ ਤੋਂ ਅਗਲੀ ਜਿਹੜੀ ਜੈਕਟ ਹੈ ਜੀ, ਇਹ ਫਰੋਜੀ ਕਲਰ ਦੀ ਹੈ, ਡਾਰਕ ਫਰੋਜੀ ਇਹਦਾ ਦੇਖੋ ਕਲਰ ਹੈਗਾ। ਇਹ 'ਚ ਆਪਾਂ ਨੇ ਬੁਣਤੀ ਦੇਖੋ ਅਲੱਗ ਪਾਈ ਹੈਗੀ। ਜੇਬਾਂ ਜਿਹੜੀਆਂ ਸੇਮ ਰਹਿਣਗੀਆਂ ਸਾਰਿਆਂ 'ਚ ਜੀ। ਬਹੁਤ ਹੀ ਸੋਹਣੀਆਂ ਇਹਦੀਆਂ ਵੀ ਜੇਬਾਂ ਬਣ ਕੇ ਤਿਆਰ ਹੋਈਆਂ ਨੇਗੀਆਂ। ਆਪਾਂ ਨੇ ਜਿਹੜੀਆਂ ਤੁਹਾਨੂੰ ਜੇਬਾਂ ਦਿਖਾਈਆਂ ਨੇਗੀਆਂ, ਸੇਮ ਉਸੇ ਤਰ੍ਹਾਂ ਹੀ ਇਹਦੇ ਜੇਬਾਂ ਲਗਾਈਆਂ ਨੇ। ਇਹ ਵੀ ਆਪਣੇ ਕਸਟਮਰ ਦਾ ਪੀਸ ਹੈ ਜੀ, ਦੇਖੋ ਬਹੁਤ ਹੀ ਸੋਹਣਾ ਬਣ ਕੇ ਇਹ ਤਿਆਰ ਹੋਇਆ ਹੈਗਾ। ਫਰੰਟ ਬੈਕ ਆ ਜਿਹੜੀ ਬੁਣਤੀ ਇਹਦੀ ਸੇਮ ਰਹੂਗੀ, ਸੇਮ ਬੁਣਤੀ ਰਹੂਗੀ ਜੀ। ਆਪਦੇ ਹਿਸਾਬ ਨਾਲ ਦੇਖੋ ਆਪਾਂ ਬੁਣਤੀ ਨੂੰ ਚੇਂਜ ਵੀ ਕਰ ਸਕਦੇ ਹਾਂ, ਜਿਵੇਂ ਆਪਾਂ ਨੀਚੇ ਹੋਰ ਡਿਜ਼ਾਈਨਿੰਗ ਪਵਾ ਲਈਏ, ਵਿਚਾਲੋਂ ਸਿੱਧਾ ਰਖਾ ਕੇ ਉੱਪਰ ਹੋਰ ਡਿਜ਼ਾਈਨਿੰਗ ਆਪਾਂ ਪਵਾ ਸਕਦੇ ਆਂਗੇ, ਉਹ ਆਪਦੀ ਇੱਛਾ ਜੀ। ਜਿਹੋ ਜਿਹਾ ਮਰਜ਼ੀ ਦੇਖੋ ਆਪਾਂ ਹੱਥਾਂ ਨਾਲ ਬੁਣਨੀ ਹੈਗੀ, ਜਿਹੋ ਜਿਹਾ ਮਰਜ਼ੀ ਆਪਾਂ ਇਹਨੂੰ ਡਿਜ਼ਾਈਨ ਦੇ ਸਕਦੇ ਆਂਗੇ। ਇੱਕ ਗੱਲ ਜੀ ਹੋਰ ਦੱਸਣਾ ਚਾਹੁੰਦੇ ਆਂਗੇ ਵੀ ਜਿਹੜੀਆਂ ਭੈਣਾਂ ਨੇ ਦੇਖੋ ਜੈਕਟਾਂ ਇਹ ਲੈਣੀਆਂ ਨੇਗੀਆਂ, ਸਾਨੂੰ ਇਹਨਾਂ 'ਚੋਂ ਆਰਡਰ ਕਰ ਸਕਦੇ ਹੋ। ਕਈ ਵਾਰ ਜੀ ਹੁਣ ਜਿਨ੍ਹਾਂ ਨੇ ਬਣਾਉਣੀਆਂ ਨੇ ਸਾਤੋਂ ਹਨਾ, ਉਹ ਵੀ ਸਾਨੂੰ ਆਰਡਰ ਕਰ ਸਕਦੇ ਨੇ ਜੀ। ਉਹ ਉਹਨਾਂ ਨੂੰ ਪਰ ਥੋੜ੍ਹਾ ਜਿਹਾ ਵੇਟ ਕਰਨਾ ਪਊਗਾ ਵੀ ਓਨਾ ਚਿਰ ਬੁਣਨੀਆਂ ਵੀ ਹੌਲੀ ਹੌਲੀ ਜਾਂਦੀਆਂ ਨੇਗੀਆਂ ਇਹ। ਇਹਨਾਂ ਨੂੰ ਜੀ ਬੁਣਨ ਨੂੰ ਵੀ ਦੇਖੋ ਟਾਈਮ ਲੱਗਦਾ ਹੈਗਾ। ਇਸ ਤੋਂ ਅਗਲੀ ਜਿਹੜੀ ਜੈਕਟ ਹੈ ਜੀ, ਉਹ ਪਿੰਕ ਕਲਰ ਦੀ ਹੈ ਉਹ ਵੀ। ਇਹ ਜਿਹੜੀ ਆਪਾਂ ਨੇ ਪੱਛਮ ਲਗਾਈ ਹੈ ਤੇ ਛਿੱਪੀ ਵਾਲੀ ਹੈਗੀ, ਤਿੰਨ ਪਲਾਈ ਵਾਲੀ ਪੱਛਮ ਲਗਾਈ ਹੈਗੀ। ਇਹ ਵੀ ਜੈਕਟ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈਗੀ। ਇਹਦੀ ਵੀ ਜਿਹੜੀ ਫਿਟਿੰਗ ਹੈ ਜੀ ਬਹੁਤ ਵਧੀਆ ਆਉਂਦੀ ਹੈਗੀ ਆ। ਤਿੰਨ ਪਲਾਈ ਵਾਲੀ ਪੱਛਮ ਦੀ ਜੈਕਟ ਹੈ ਜਿਹੜੀ ਆਪਾਂ ਬਣਾਉਣੇ ਆ ਜਾਂ ਕੋਟੀ, ਪੂਰੀ ਨਿੱਘੀ ਹੁੰਦੀ ਹੈਗੀ। ਪੂਰੀਆਂ ਸਫਾਈ ਨਾਲ ਦੇਖੋ ਜੀ ਆਪਣੀਆਂ ਜਿਹੜੀਆਂ ਇਹ ਜੈਕਟਾਂ ਬੁਣੀਆਂ ਹੋਈਆਂ ਨੇਗੀਆਂ, ਬਿਲਕੁਲ ਵੀ ਕਿਤੇ ਵੀ ਕੋਈ ਉਹ ਨਹੀਂ ਹੈਗਾ ਵੀ ਆਪਣਾ ਕੋਈ ਡਿਜ਼ਾਈਨ 'ਚ ਫਰਕ ਹੈ ਹਨਾ। ਪੂਰੀ ਵਧੀਆ ਆਪਾਂ ਬੁਣਦੇ ਆਂਗੇ। ਇਹ ਮੰਮੀ ਨੇ ਜੀ ਖੁਦ ਆਪਦੇ ਹੱਥਾਂ ਨਾਲ ਬੁਣੀਆਂ ਨੇਗੀਆਂ। ਜਿਹੜੇ ਜਿਹੜੇ ਪੀਸ ਜੀ ਤਿਆਰ ਹੋਈ ਜਾਂਦੇ ਨੇਗੇ ਆਪਾਂ ਹਨਾ, ਉਹ ਤੁਹਾਨੂੰ ਸ਼ੋਅ ਕਰਦੇ ਹੁੰਦੇ ਆ ਵੀ ਆਪਾਂ ਨੇ ਦੇਖੋ ਆਹ ਬਣਾਇਆ ਹੈਗਾ। ਇਸ ਤੋਂ ਜਿਹੜੀ ਅਗਲੀ ਜੈਕਟ ਹੈ ਜੀ, ਉਹ ਵੀ ਬਹੁਤ ਸੋਹਣੀ ਬਣੀ ਹੈ। ਇਹਦੇ ਇਹ ਵੀ ਆਪਾਂ ਨੇ ਦੇਖੋ ਵਰਧਮਾਨ ਦੀ ਪੱਛਮ ਲਗਾਈ ਹੈ ਇਹਤੇ। ਇਹ ਪੀਸ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ। ਇਹ ਵੀ ਜੀ ਆਪਾਂ ਨੂੰ ਇੱਕ ਆਪਣੇ ਕਸਟਮਰ ਨੇ ਆਰਡਰ ਦੇ ਕੇ ਬਣਵਾਈ ਹੈ। ਉਹਨਾਂ ਨੂੰ ਜੀ ਮਲਟੀ 'ਚ ਚਾਹੀਦੀ ਸੀ, ਆਪਾਂ ਨੇ ਇਸ ਤਰ੍ਹਾਂ ਦੇਖੋ ਇਹ ਬਣਾਈ ਹੈਗੀ। ਬਹੁਤ ਹੀ ਸੋਹਣਾ ਜੇਬਾਂ ਲਾਈਆਂ ਨੇਗੀਆਂ, ਬਹੁਤ ਹੀ ਵਧੀਆ ਜੇਬਾਂ ਲਗਾਈਆਂ ਨੇਗੀਆਂ। ਫਰੰਟ ਬੈਕ ਹੈ ਜਿਹੜੀ ਬੁਣਤੀ ਇਹਦੇ ਵੀ ਸੇਮ ਰਹੂਗੀ। ਇਹਦੀ ਜਿਹੜੀ ਲੈਂਥ ਹੈ ਜੀ ਇੱਕੀ ਬਾਈ ਇੰਚ ਹੈਗੀ। ਇੱਦਾਂ ਦੀ ਵੀ ਜੈਕਟ ਸੇਮ ਕਿਸੇ ਨੇ ਬਣਵਾਉਣੀ ਹੈ ਜੀ ਤਾਂ ਸਾਨੂੰ ਆਰਡਰ ਕਰ ਸਕਦੇ ਨੇਗੇ। ਇਹ ਵੀ ਬਹੁਤ ਹੀ ਸੋਹਣਾ ਜਿਹੜਾ ਪੀਸ ਬਣ ਕੇ ਤਿਆਰ ਹੋਇਆ ਹੈਗਾ। ਇਸ ਤੋਂ ਅਗਲੀ ਜੈਕਟ ਜੀ ਉਹ ਵੀ ਬੜੀ ਸੋਹਣੀ ਬਣੀ ਹੋਈ ਹੈਗੀ। ਬਹੁਤ ਹੀ ਸੋਹਣਾ ਦੇਖੋ ਇਹਦਾ ਵੀ ਕਲਰ ਹੈਗਾ।
ਲੈਂਥ ਵੀ ਇਹਦੀ ਜੀ ਦੇਖੋ ਇੱਕੀ ਬਾਈ ਇੰਚ ਰਹੂਗੀ। ਬਹੁਤ ਹੀ ਸੋਹਣੇ ਬਟਨ ਲੱਗੇ ਹੋਏ ਨੇ। ਨੀਚੋਂ ਫਿਟਿੰਗ ਦੀ ਤਰ੍ਹਾਂ ਆਪਾਂ ਨੇ ਦੇਖੋ ਸਿੱਧੀਆਂ ਸਲਾਈਆਂ ਪਾ ਕੇ ਇਹ ਬੁਣੀ ਹੋਈ ਹੈ ਤੇ ਜੇਬਾਂ ਵੀ ਬਹੁਤ ਸੋਹਣੀਆਂ ਲੱਗੀਆਂ ਨੇ। ਨੀਚੇ ਬਾਰਡਰ ਕਟਾਮਾਂ ਵਾਲਾ ਆਪਾਂ ਨੇ ਕਰਿਆ ਹੋਇਆ। ਫਰੰਟ ਬੈਕ ਇਹਦੀ ਵੀ ਜਿਹੜੀ ਬੁਣਤੀ ਹੈ ਸੇਮ ਰਹੂਗੀ। ਵਰਧਮਾਨ ਦੀ ਜੀ ਇਹ ਵੀ ਆਪਾਂ ਵਰਧਮਾਨ ਦੀ ਪੱਛਮ ਲਗਾਈ ਹੋਈ ਹੈਗੀ। ਇਹਦਾ ਜਿਹੜਾ ਕਲਰ ਹੈ ਜੀ ਮਾਊਸ ਕਲਰ ਹੈਗਾ। ਬਹੁਤ ਹੀ ਸੋਹਣੀ ਇਹ ਵੀ ਜੈਕਟ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈਗੀ। ਕਿਸੇ ਵੀ ਸੂਟ ਨਾਲ ਦੇਖੋ ਆਪਾਂ ਇਹਨੂੰ ਵੇਅਰ ਕਰ ਸਕਦੇ ਆਂਗੇ, ਜਿਵੇਂ ਆਪਣੇ ਡਾਰਕ ਸੂਟ ਹੁੰਦੇ ਨੇਗੇ। ਇਹ ਜੀ ਤਕਰੀਬਨ ਸਾਰੇ ਸੂਟਾਂ ਨਾਲ ਪੈ ਹੀ ਜਾਊਗੀ, ਕਿਸੇ ਮਰਜ਼ੀ ਨਾਲ ਦੇਖੋ ਆਪਾਂ ਇਹਨੂੰ ਪਾ ਸਕਦੇ ਆਂਗੇ। ਜਿੰਨੀਆਂ ਵੀ ਦੇਖੋ ਜੀ ਆਪਣੀਆਂ ਕੋਟੀਆਂ ਜਾਕਟਾਂ ਹਨਾ ਬੁਣੀਆਂ ਹੁੰਦੀਆਂ ਨੇਗੀਆਂ, ਕੰਮ ਜਿਹੜਾ ਆਪਣਾ ਪੂਰਾ ਫਿਨਿਸ਼ਿੰਗ ਦਾ ਰਹੂਗਾ। ਬੁਣਤੀ ਜੀ ਆਪਣੇ ਹਿਸਾਬ ਨਾਲ ਆਪਾਂ ਜਿਹੇ ਜੀ ਮਰਜ਼ੀ ਹਨਾ ਇਹ ਰੰਗ ਤੇ ਪਵਾ ਸਕਦੇ ਆਂਗੇ। ਇੱਕ ਭੈਣਾਂ ਨੂੰ ਜੀ ਹੋਰ ਬੇਨਤੀ ਕਰਨਾ ਚਾਹੁੰਦੇ ਹਨਾ ਵੀ ਜਿਵੇਂ ਇਹ ਜੈਕਟਾਂ ਨੇ ਜੀ ਇਹਨਾਂ ਚੋਂ ਪਸੰਦ ਆਉਂਦੇ ਨੇ ਕੋਈ ਹਨਾ ਜੈਕਟਾਂ ਜੀ ਤਾਂ ਸਾਨੂੰ ਇਹਨਾਂ ਚੋਂ ਆਰਡਰ ਕਰ ਸਕਦੇ ਹੋ। ਇਹ ਜਿਹੜੇ ਪੀਸ ਨੇ ਜੀ ਇਹਨਾਂ ਤੋਂ ਇਹਨਾਂ ਚੋਂ ਤਾਂ ਤੁਹਾਨੂੰ ਹਨਾ ਵੀ ਮਿਲ ਜਾਣਗੇ। ਜਿਹੜੀਆਂ ਭੈਣਾਂ ਜੀ ਆਪਦੇ ਪਸੰਦੀਦੇ ਦੇਖੋ ਪੀਸ ਤਿਆਰ ਕਰਵਾਉਣਾ ਚਾਹੁੰਦੀਆਂ ਨੇਗੀਆਂ, ਉਹਨਾਂ ਨੂੰ ਜੀ ਪੰਦਰਾਂ ਦਿਨ ਵੇਟ ਕਰਨਾ ਪਊਗਾ, ਕਿਉਂਕਿ ਇਹ ਹੌਲੀ ਹੌਲੀ ਬੁਣੀ ਜਾਂਦੀਆਂ ਨੇ ਵੀ ਹਨਾ, ਇੱਕੋ ਦਿਨ ਤਾਂ ਹੈ ਨਹੀਂ ਵੀ ਜਿਵੇਂ ਸੂਟ ਵਾਲਾ ਕੰਮ ਹੋਇਆ ਵੀ ਆਪਾਂ ਇੱਕੋ ਦਿਨ 'ਚ ਵੀ ਬਣਾ ਕੇ ਹਨਾ ਤੁਹਾਨੂੰ ਪੀਸ ਦੇ ਸਕੀਏ। ਇਹਨਾਂ ਨੂੰ ਦੇਖੋ ਜੀ ਬੁਣਨ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ ਹੈਗਾ। ਆਹ ਜਿਹੜੀ ਜੈਕਟ ਹੈ ਜੀ ਇਹ ਵੀ ਬਹੁਤ ਸੋਹਣੀ ਬਣ ਕੇ ਦੇਖੋ ਤਿਆਰ ਹੋਈ ਹੈਗੀ, ਬਹੁਤ ਹੀ ਸੋਹਣਾ ਬਾਰਡਰ ਬਣਾਇਆ ਹੈਗਾ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਗਾਜਰੀ ਜਿਹਾ ਦੇਖੋ ਇਹਦਾ ਕਲਰ ਹੈਗਾ, ਗਾਜਰ ਰੰਗਾ ਜਿਹਾ ਆਪਾਂ ਇਹਨੂੰ ਕਲਰ ਆਪਣਾ ਇਹਦਾ ਕਹਿ ਸਕਦੇ ਹਾਂ ਜੈਕਟ ਦਾ। ਕਿੰਨੀ ਫਿਨਿਸ਼ਿੰਗ ਨਾਲ ਦੇਖੋ ਜੀ ਇਹ ਬੁਣੀ ਹੋਈ ਹੈ। ਸਾਰੇ ਕੰਮ ਦੇਖੋ ਆਪਣਾ ਫਿਨਿਸ਼ਿੰਗ ਨਾਲ ਕੀਤਾ ਹੋਇਆ ਹੈਗਾ, ਕੋਈ ਐ ਨਹੀਂ ਹੈਗਾ ਵੀ ਕਿਸੇ ਵੀ ਚੀਜ਼ 'ਚ ਆਪਾਂ ਨੇ ਕੋਈ ਫਾਹਾ ਜਾਂ ਵੱਢਿਆ ਹੋਇਆ। ਇਹਦੇ ਜੀ ਤਿੰਨ ਪਲਾਈ ਦੀ ਜਿਹੜੀ ਪੱਛਮ ਹੈਗੀ ਤਿੰਨ ਪਲਾਈ ਦੀ ਲੱਗੀ ਹੋਈ ਹੈਗੀ। ਲੈਂਥ ਦੇ ਹਿਸਾਬ ਨਾਲ ਜੀ ਇਹਨਾਂ ਦਾ ਪ੍ਰਾਈਜ਼ ਹੈ ਵੀ ਜਿਹੜਾ ਦੇਖੋ ਵੱਖਰਾ ਵੱਖਰਾ ਰਹੂਗਾ। ਇਹ ਕਈ ਪੀਸ ਜੀ ਹੁਣ ਮੰਮੀ ਨੇ ਦੇਖੋ ਰੈਡੀ ਕੀਤੇ ਸੀਗੇ, ਅਸੀਂ ਆਖਿਆ ਇਹਨਾਂ ਦੀ ਵੀ ਡਿਜ਼ਾਈਨਿੰਗ ਤੁਹਾਨੂੰ ਚੈੱਕ ਕਰਾਈਏ। ਇਹ ਜਿਹੜੀਆਂ ਜੀ ਜੈਕਟਾਂ ਤੇ ਡਿਜ਼ਾਈਨ ਪਾਏ ਹੋਏ ਨੇ ਦੇਖੋ ਆਪਣੇ ਸਾਰੇ ਵੱਖਰੇ ਵੱਖਰੇ ਡਿਜ਼ਾਈਨ ਨੇਗੇ, ਵੱਖਰਾ ਵੱਖਰਾ ਇਹਨਾਂ ਦਾ ਦੇਖੋ ਕਲਰ ਹੈਗਾ। ਬਹੁਤ ਹੀ ਸੋਹਣੀਆਂ ਬਣ ਕੇ ਤਿਆਰ ਹੋਈਆਂ ਨੇਗੀਆਂ। ਇਸ ਤੋਂ ਜਿਹੜੀ ਆਪਾਂ ਨੇ ਅਗਲੀ ਜੈਕਟ ਤਿਆਰ ਕਰੀ ਹੈ ਉਹ ਵੀ ਬਹੁਤ ਸੋਹਣੀ ਹੈ ਜੀ। ਇਹ ਵੀ ਤਿੰਨ ਪਲਾਈ ਦੀ ਦੇਖੋ ਇਹਨੂੰ ਪੱਛਮ ਲੱਗੀ ਹੋਈ ਹੈ। ਬਹੁਤ ਹੀ ਸੋਹਣੀ ਦੇਖੋ ਬਣ ਕੇ ਤਿਆਰ ਹੋਈ ਹੈ। ਜੇਬਾਂ ਵੀ ਦੇਖੋ ਬਹੁਤ ਸੋਹਣੀਆਂ ਜੇਬਾਂ ਬਣੀਆਂ ਹੋਈਆਂ ਨੇਗੀਆਂ। ਨੀਚੇ ਜਿਹੜਾ ਆਪਾਂ ਨੇ ਬਾਰਡਰ ਕੀਤਾ ਹੋਇਆ ਕਟਾਮਾਂ ਵਾਲਾ ਕੀਤਾ ਹੋਇਆ ਹੈਗਾ।
ਆਪਾਂ ਜਿਹੜੇ ਦੇਖੋ ਜੀ ਬਟਨ ਲਗਾਉਣੇ ਆਗੇ, ਉਹ ਵੀ ਆਪਾਂ ਜਿਵੇਂ ਕੋਈ ਵੀ ਕੋਟੀ ਹੈ ਜਾਂ ਜੈਕਟ ਹੈ ਹਨਾ, ਉਹਦੇ ਨਾਲ ਮੈਚ ਕਰਕੇ ਵੀ ਕਿੱਦਾਂ ਦੇ ਸੋਹਣੇ ਲੱਗਦੇ ਨੇ, ਉਸ ਤਰ੍ਹਾਂ ਦੇ ਲਗਾਉਣੇ ਆਗੇ। ਤੁਸੀਂ ਆਪਣੀ ਮਰਜ਼ੀ ਅਨੁਸਾਰ ਜੀ ਜਿਹੋ ਜਿਹੇ ਮਰਜ਼ੀ ਦੇਖੋ ਬਟਨ ਲਗਵਾ ਸਕਦੇ ਹੋ ਆਪਦੀ ਪਸੰਦੀ ਦੇ। ਆਪਾਂ ਉਹ ਵੀ ਬਟਨ ਦੇਖੋ ਲਗਾ ਦਾਂਗੇ। ਇਹ ਜਿਹੜੀ ਫਰੰਟ ਬੈਕ ਹੈ, ਇਹ 'ਚ ਬੁਣਤੀ ਪਾਈ ਹੋਈ ਹੈਗੀ, ਸੇਮ ਰਹੂਗੀ। ਇਸ ਤੋਂ ਜਿਹੜੀ ਅਗਲੀ ਜੈਕਟ ਹੈ ਜੀ, ਉਹ ਵੀ ਬਹੁਤ ਵਧੀਆ ਬਣੀ ਹੋਈ ਹੈ। ਬਹੁਤ ਹੀ ਸੋਹਣੀ ਤੇ ਬੁਣਤੀ ਪਈ ਹੋਈ ਹੈ। ਇਹਦੇ ਜੀ ਦੇਖੋ ਨੀਚੇ ਜਿਹੜਾ ਆਪਾਂ ਨੇ ਬਾਰਡਰ ਨਹੀਂ ਬਣਾਇਆ, ਬੁਣਤੀ ਤੋਂ ਹੀ ਇਹ ਜਿਹੜੀ ਸਟਾਰਟ ਕੀਤੀ ਹੋਈ ਹੈ। ਬਹੁਤ ਹੀ ਸੋਹਣੀਆਂ ਦੇਖੋ ਇਹਦੇ ਜੇਬਾਂ ਲਗਾਈਆਂ ਹੋਈਆਂ ਨੇਗੀਆਂ। ਚਾਹੇ ਜੀ ਆਪਾਂ ਇਹਦੇ ਬਾਰਡਰ ਵੀ ਨੀਚੇ ਬਣਾ ਸਕਦੇ ਆਂਗੇ, ਬਾਰਡਰ ਵੀ ਬਣਾ ਸਕਦੇ ਹਾਂ ਜੀ। ਅਸੀਂ ਇਹਦੇ ਨਹੀਂ ਬਣਾਇਆ, ਇਹਦੇ ਇਹ ਨੀਚੋਂ ਬੁਣਤੀ ਤੋਂ ਹੀ ਸਟਾਰਟ ਕੀਤੀ ਹੋਈ ਹੈਗੀ ਜੈਕਟ ਹੈ ਜਿਹੜੀ। ਬਹੁਤ ਹੀ ਸੋਹਣੇ ਬਟਨ ਲੱਗੇ ਹੋਏ ਨੇ ਤੇ ਵਿੱਚੋਂ ਦੇਖੋ ਆਪਾਂ ਨੇ ਸਟਿਚੇਬਲ ਦੀ ਤਰ੍ਹਾਂ ਇਸ ਤਰ੍ਹਾਂ ਦਾ ਦੇਖੋ ਡਿਜ਼ਾਈਨ ਪਾਇਆ ਹੋਇਆ ਹੈ। ਫਰੰਟ ਬੈਕ ਹੈ ਜਿਹੜੀ ਬੁਣਤੀ ਦੇਖੋ ਜੀ ਸੇਮ ਰਹੂਗੀ। ਇਹ ਜਿਹੜਾ ਆਪਾਂ ਡਿਜ਼ਾਈਨ ਪਾਉਣੇ ਆ ਜੀ ਵਿੱਚੋਂ ਸਟਿਚੇਬਲ ਦੀ ਤਰ੍ਹਾਂ, ਇਹਨੂੰ ਆਪਾਂ ਘੱਟ ਵੱਧ ਵੀ ਪਾ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਵੱਧ ਪਵਾਉਣਾ ਜਾਂ ਥੋੜ੍ਹਾ ਹੀ ਪਵਾਉਣਾ ਹੈਗਾ। ਇਹਨੂੰ ਆਪਾਂ ਆਪਣੀ ਮਰਜ਼ੀ ਨਾਲ ਜੀ ਘੱਟ ਵੱਧ ਪਾ ਸਕਦੇ ਹਾਂਗੇ। ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈਗੀ। ਕਿਸੇ ਵੀ ਸੂਟ ਨਾਲ ਦੇਖੋ ਆਪਾਂ ਇਹਨਾਂ ਨੂੰ ਮੈਚ ਕਰਕੇ ਪਾ ਸਕਦੇ ਆਂਗੇ। ਇਹ ਲਾਈਟ ਕਲਰ ਨੇ ਦੇਖੋ ਜੀ, ਤਕਰੀਬਨ ਸਾਰੇ ਸੂਟਾਂ ਨਾਲ ਪੈ ਹੀ ਜਾਂਦੇ ਨੇਗੇ, ਆਪਾਂ ਉਹਨਾਂ ਨਾਲ ਵੇਅਰ ਕਰ ਸਕਦੇ ਹਾਂ ਜੀ। ਬਹੁਤ ਭੈਣਾਂ ਦੇ ਦੇਖੋ ਜੀ ਕਮੈਂਟ ਆਉਂਦੇ ਨੇ ਵੀ ਦੀਦੀ ਸਾਨੂੰ ਪ੍ਰਾਈਸ ਵੀ ਦੱਸਿਆ ਕਰੋ। ਇਹ ਜੀ ਲੈਂਥ ਦੇ ਅਕੋਰਡਿੰਗ ਹਨਾ ਪ੍ਰਾਈਸ ਘੱਟ ਵੱਧ ਹੁੰਦੇ ਨੇਗੇ, ਤੇ ਸਾਨੂੰ WhatsApp message ਕਰਕੇ ਲੈਂਥ ਦੱਸ ਕੇ ਸਾਨੂੰ ਪ੍ਰਾਈਸ ਪੁੱਛ ਸਕਦੇ ਹੋ।
ਅਗਲੀ ਵੀਡੀਓ ਦੇ ਵਿੱਚ ਜੀ ਆਪਾਂ ਨਵੇਂ ਤੋਂ ਨਵੇਂ ਡਿਜ਼ਾਈਨ ਕੋਟੀਆਂ ਤੇ ਜੈਕਟਾਂ ਦੇ ਹਨਾ ਨਵੇਂ ਨਵੇਂ ਕਲਰ ਲੈ ਕੇ ਆਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ।